ਕਰਦਾ ਬਲਾ।
100 ਕਿੱਲਾ ਖੇਤੀ ਬਰਬਾਦ ਹੋ ਗਈ ਹੈ, ਪੂਰੀ ਨਦੀ ਬਣ ਗਈ ਹੈ। ਘੱਟ ਤੋਂ ਘੱਟ 15-20 ਟਰਾਂਸਫਾਰਮ ਵਿੱਚ ਨਦੀ ਦੇ ਗਏ। ਜੋ ਬੈਂਕ ਵਾਲੇ ਨੇ, ਉਹ ਵੀ ਸਾਨੂੰ ਪਰੇਸ਼ਾਨ ਕਰਦੇ ਨੇ, ਆੜ੍ਹਤੀ ਪਰੇਸ਼ਾਨ ਕਰਦੇ ਨੇ, ਸਾਡੀ ਕੋਈ ਵੀ ਬਾਂਹ ਨਹੀਂ ਫੜਦਾ।
ਪੈਲੀ, ਮੋਟਰਾਂ, ਕੋਈ ਚੀਜ਼ ਨਹੀਂ ਸਾਡੇ ਕੋਲੋਂ ਨਿਕਲੀ। ਅਸੀਂ ਇੱਥੇ ਨਦੀ ਦੇ ਮਣੇ ਮਣੇ ਕਿਨਾਰੇ ਤੇ, ਸਾਡਾ ਕੋਈ ਇੱਥੇ ਤੱਕ ਪੱਤਰਕਾਰ ਨਹੀਂ ਆਇਆ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਅਜੇ 4-5 ਦਿਨ ਤੋਂ ਲਾ ਕੇ ਕੋਈ ਰੋਟੀ ਨਹੀਂ ਖਾ ਰਿਹਾ, ਕਿੰਨੇ ਦਿਨ ਰੋਟੀ ਚੌਰੀ ਤੇ ਸਰਕਾਰ ਇਹ ਬਣਿਆ।
ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਭੰਮਾ ਹਾਜੀ, ਰੇਲਾ ਹਾਜੀ, ਗੰਧੂ ਕਿਲਚਾ, ਇਹਨਾਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ। 200-250 ਕਿੱਲਾ ਏਕੜ ਫਸਲ ਝੋਨੇ ਦੀ ਸੀਗੀ, ਜਿਹਦੇ ਚੋਂ 100 ਕਿੱਲਾ ਖੇਤੀ ਬਰਬਾਦ ਹੋ ਗਈ ਹੈ, ਪੂਰੀ ਨਦੀ ਬਣ ਗਈ ਹੈ। ਘੱਟ ਤੋਂ ਘੱਟ 15-20 ਟਰਾਂਸਫਾਰਮ ਵਿੱਚ ਨਦੀ ਦੇ ਗਏ ਚਲੇ ਨੇ, ਕੋਈ ਉਹਨਾਂ ਦਾ ਪਤਾ ਸੁਰ ਨਹੀਂ ਲੱਗਦਾ ਕਿੱਧਰ ਗਏ ਕਿੱਧਰ ਨਹੀਂ। ਅਗਾਂਹ ਸਾਡੇ ਬੱਚਿਆਂ ਦਾ ਵੀ ਕੋਈ ਸੋਚਿਆ ਜਾਵੇ, ਅਸੀਂ ਕਿੱਥੋਂ ਰੋਟੀ ਪਾਣੀ ਖਾਵਾਂਗੇ, ਕੀ ਕਰਾਂਗੇ, ਸਾਨੂੰ ਕੋਈ ਸਮਝ ਨਹੀਂ ਇਸ ਟਾਈਮ ਹੈਗੀ। ਸਾਡੇ ਸਰਕਾਰ ਕਿਸੇ ਤਰ੍ਹਾਂ ਸਾਡੇ ਬੱਚਿਆਂ ਨੂੰ ਨੌਕਰੀ ਦੇਵੇ ਜਾਂ ਸਾਨੂੰ ਕੋਈ ਸਹੂਲਤ ਦਿੱਤੀ ਜਾਵੇ। ਜੋ ਬੈਂਕ ਵਾਲੇ ਨੇ, ਉਹ ਵੀ ਸਾਨੂੰ ਪਰੇਸ਼ਾਨ ਕਰਦੇ ਨੇ, ਆੜ੍ਹਤੀ ਪਰੇਸ਼ਾਨ ਕਰਦੇ ਨੇ, ਸਾਡੀ ਕੋਈ ਵੀ ਬਾਂਹ ਨਹੀਂ ਫੜਦਾ। ਇਸ ਟਾਈਮ ਅਸੀਂ ਬੇਸਹਾਰਾ ਫਿਰਨੇ ਹਾਂ ਹੁਣ ਤਾਂ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਪਿੰਡ ਜੀ ਭੰਮਾ ਹਾਜੀ, ਮੈਂ ਮਹਿੰਦਰ ਸਿੰਘ ਹਾਂ, ਮੈਂਬਰ ਪੰਚਾਇਤ ਸਾਬਕਾ। ਸਾਡਾ ਇੱਥੇ 200 ਕਿੱਲਾ ਪੈਲੀ ਸੀ ਜਿਹੜੀ ਬਰਬਾਦ ਹੋ ਗਈ। 100 ਕਿੱਲੇ ਤੇ ਨਦੀ ਚਲਦੀ ਪਈ, 100 ਕਿੱਲਾ ਤਕਰੀਬਨ ਬਾਹਰ ਹੈ ਜਿਹੜੀ ਬਚ ਗਈ। 20-25 ਟਰਾਂਸਫਾਰਮ ਵਿੱਚ ਚਲੇ ਗਏ ਨੇ, ਬਾਕੀ ਵੱਡੇ ਵੱਡੇ ਪੈੜ ਚਲੇ ਗਏ ਨੇ। ਪੈਲੀ, ਮੋਟਰਾਂ, ਕੋਈ ਚੀਜ਼ ਨਹੀਂ ਸਾਡੇ ਕੋਲੋਂ ਨਿਕਲੀ। ਅਸੀਂ ਇੱਥੇ ਨਦੀ ਦੇ ਮਣੇ ਮਣੇ ਕਿਨਾਰੇ ਤੇ ਆਦਾ ਤੁਸੀਂ ਬੰਨ੍ਹ ਇੱਕ ਬੰਨ੍ਹਣ ਲੱਗੇ ਸੀ, ਉਹਦੇ ਚ ਤਕਰੀਬਨ ਤਕਰੀਬਨ ਸਾਡਾ 40-45 ਟਰੈਕਟਰ ਸੀ, ਕਰਾਹੇ, ਟਰਾਲੀਆਂ, ਕਲਟੀਵੇਟਰ, ਉਹਨਾਂ ਦਾ ਸਾਨੂੰ ਕੋਈ ਪਤਾ ਨਹੀਂ ਲੱਗਦਾ ਪਿਆ ਵੀ ਅਸੀਂ ਪਰਲੀ ਤਰਫ ਰੋਕ ਤੇ ਆਵਦੀਆਂ ਜਾਨਾਂ ਬਚਾ ਕੇ ਨਿਕਲੇ, ਉਹ ਲੁੜ੍ਹ ਗਏ ਨੇ, ਕਿੱਧਰ ਗਏ ਨੇ। ਨਵੇਂ ਟਰੈਕਟਰ ਨੇ ਸਾਰੇ, ਲੋਨ ਤੇ ਟਰੈਕਟਰ ਲਏ ਨੇ। ਉਹ ਕਿਸ਼ਤਾਂ ਹੋਰ 10-20 ਦਿਨ ਹਮ ਤਾਂ ਕਰਨ ਦੇ, ਝੋਨਾ ਸਾਰਾ ਗਿਆ, ਪੈਲੀ ਵੀ ਗਈ। ਸਾਡੇ ਕੋਲ ਕੋਈ ਹੋਰ ਬਹਾਨਾ ਨਹੀਂ ਹੈਗੀ ਵੀ ਕਿਹੜੀ ਅਸੀਂ ਰੋਜੀ ਰੋਟੀ ਆਵਦੀ ਕਮਾ ਲਾਂਗੇ। ਸਾਡਾ ਕੋਈ ਇੱਥੇ ਤੱਕ ਪੱਤਰਕਾਰ ਨਹੀਂ ਆਇਆ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਅਜੇ ਸਰਕਾਰੀ ਬੰਦਾ ਕੋਈ ਵੀ ਨਹੀਂ ਆਇਆ। ਕਿਸੇ ਆ ਤੇ ਬਾਂਹ ਨਹੀਂ ਫੜੀ, ਨਾ ਸਾਡਾ ਮਾਲ ਡੰਗਰ ਉਹ ਮਰ ਰਿਹਾ। ਇੱਧਰ ਕਿਸਾਨ ਕਿਹੜੇ ਨੇ, ਐ ਮਨੇ ਪੈਲੀ ਨਹੀਂ ਗਈ, ਪੈਲੀ ਸਾਰੀ ਅਗਲੇ ਮਨੇ, ਮਾਲ ਵੀ ਮਰ ਰਿਹਾ ਹੈ, ਬੱਚੇ ਨੂੰ ਰੋ ਰਹੇ ਨੇ। 4-5 ਦਿਨ ਤੋਂ ਲਾ ਕੇ ਕੋਈ ਰੋਟੀ ਨਹੀਂ ਖਾ ਰਿਹਾ, ਕਿੰਨੇ ਦਿਨ ਰੋਟੀ ਚੌਰੀ ਤੇ ਸਰਕਾਰ ਇਹ ਬਣੇ ਆ ਤੇ ਅਮਲ ਕਰੇ, ਦੇਖੇ ਭਾਲੇ ਆ ਤੇ ਵੀ ਕੀ ਹੋ ਰਿਹਾ ਕੀ ਨਹੀਂ। ਉਹ ਉੱਥੇ ਹੀ ਆ ਜਾਂਦੇ ਨੇ, ਗੱਟੀ ਨੂੰ ਗਏ ਕੋਈ, ਕੋਈ ਉਧਰ ਗਏ, ਇੱਧਰ ਕੋਈ ਆ ਤੇ ਧਿਆਨ ਨਹੀਂ ਦੇ ਰਿਹਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਰਹਿ ਗਈ। ਇਹ ਤਾਰ ਨੂੰ ਵੀ ਖਤਰਾ ਹੈ ਤੇ ਸਾਡੇ ਪਿੰਡਾਂ ਨੂੰ ਵੀ ਖਤਰਾ ਹੈ। ਹੋਰ ਘੰਟੇ ਦੋ ਤਿੱਕਰ ਇਹ ਬੰਨ ਕਰੇ ਖੜਿਆ ਕਰੇ ਬੰਨ ਦੇ ਉੱਪਰ, ਇਹ ਬੰਨ ਨੂੰ ਵੀ ਢਾਹ ਲੱਗ ਗਈ ਤੇ ਕਿਵੇਂ ਪੈਲੀਆਂ ਲੱਗ ਚੱਲੀ ਨਾ, ਇਵੇਂ ਬੰਨ ਵੀ ਢਾਹ ਵੀ ਕਿਹੜੇ ਢਾਹ ਲੱਗੀ ਨਹੀਂ ਤਾਂ ਸਾਡਾ ਪਿੰਡ ਬਰਬਾਦ ਹੋ ਜਾਏਗਾ। ਕੋਈ ਆ 5-10 ਪਿੰਡ ਨੇ, ਗੰਦੂ ਕਿਲਚਾ, ਨਿਹਾਲਾ ਕਿਲਚਾ, ਪੰਮਾ ਹਾਜੀ, ਰੇਲਾ ਹਾਜੀ, ਮੱਬੋਕੇ, ਅਗਰ ਫੱਤੇ ਵਾਲਾ, ਕਾਲੂ ਰਾਈ, ਡੀਟੀ ਮਾਲੇ, ਮਦੋੜ ਤਿੱਕਰ ਪਾਣੀ, ਗੁਰੂ ਸਾਹਿਬ ਤਿੱਕਰ, ਜਲਾਲਾਬਾਦ ਤਿੱਕਰ ਪਾਣੀ ਫੈਲ ਰਿਹਾ ਦਾ। ਤੇ ਸਰਕਾਰ ਉਹ ਆਵੇ ਤੇ ਕਿਹਦਾ ਬੰਨ ਟੁੱਟ ਗਿਆ ਤਾਂ ਡੀਟੀ ਮਲ ਵੀ ਲੁੜ੍ਹੇ ਦਾ, ਸਾਰਾ ਕੁਝ ਤੇ ਕੁਝ ਨਹੀਂ ਬਚਣਾ, ਸਿਰਫ 50 ਗਜ਼ ਦੂਰ ਰਹਿ ਗਈ ਤਾਰ। ਤੇ ਬੰਨ ਬਿਲਕੁਲ ਆ ਪਾਣੀ ਨੇੜੇ ਆ ਖੜਾ, ਬੰਨ ਨੂੰ ਪਾਡਾਂ ਪੈ ਚੱਲੀਆਂ ਸੀ, ਹੁਣ ਥੋੜਾ ਜਿਹਾ ਰੁਕਿਆ ਪਰ ਪਾਣੀ ਵਧ ਰਿਹਾ ਹੈ। ਇਹ ਕਿਹਦਾ ਵੀ ਟੁੱਟ ਸਕਦਾ ਹੈ। ਤੇ ਕੋਈ ਸਰਕਾਰ ਦੇ ਦਰ ਧਿਆਨ ਨਹੀਂ ਹੈਗਾ। ਸਰਕਾਰ ਆਪੂ ਉਹਦੇ ਬੜਾ ਕੰਮਾਂ 'ਚ ਲੱਗੀ ਹੋਈ, ਆਂਦੇ ਨੇ ਤੇ ਫੋਟੋ ਕਰਾ ਤੇ ਚਲੇ ਜਾਂਦੇ ਨੇ। ਇੱਥੇ ਕਿਸੇ ਆ ਤੇ ਕਿਸੇ ਨੂੰ ਪੁੱਛਿਆ ਨਹੀਂ ਵੀ ਤੇਰਾ ਕੀ ਹਾਲ ਹੈ, ਕੀ ਨਹੀਂ, ਤੇਰਾ ਕੀ ਨੁਕਸਾਨ ਹੋਇਆ, ਕੀ ਨਹੀਂ ਹੋਇਆ। ਇੱਥੇ ਆਵਣ ਦੇ, ਫੋਟੋ ਕਰਾਏ, ਚੜ੍ਹਿਆ ਗੱਡੀਆਂ ਤੇ
ਕੋਈ ਮੱਝਾਂ ਚਾਰਾ ਵੀ ਨਹੀਂ ਆਇਆ, ਕੋਈ ਕੁਛ ਨਹੀਂ ਆਇਆ ਅਜੇ ਤੱਕ। ਸਾਡੇ ਕਿਸੇ ਵੀ ਆ ਕੇ ਵਾਟ ਨਹੀਂ ਪੁੱਛੀ, ਤੁਸੀਂ ਜੀਂਦੇ ਦੇ ਕਿ ਜਾਂ ਮਰ ਗਏ ਦੇ, ਸਾਨੂੰ ਕਿਸੇ ਨਹੀਂ ਆ ਕੇ ਪੁੱਛਿਆ। ਐਮਐਲਏ ਦਹੀਆ ਸਾਹਿਬ ਆਉਂਦੇ ਨੇ, ਉਹ ਵੀ ਅੱਗੇ ਚਲੇ ਜਾਂਦੇ ਨੇ। ਇੱਥੇ ਡੀਟੀ ਮਲ ਦੇ ਸਾਹਮਣੇ ਖੜ ਕੇ ਕਦੇ ਵੀ ਉਹਨਾਂ ਹਾਲ ਚਾਲ ਨਹੀਂ ਪੁੱਛਿਆ ਕਿਸਾਨਾਂ ਦਾ, ਕੀ ਤੁਹਾਡਾ ਲੁੜ੍ਹਿਆ, ਕੀ ਨਹੀਂ ਬਚਿਆ ਹੈ। ਕੋਈ ਸਾਡੀ ਖੇਤੀ ਵੀ ਸਾਰੀ ਬਰਬਾਦ ਹੋ ਗਈ ਹੈ। ਆਹ ਲਾਗੇ ਦਰਿਆ ਆ ਗਿਆ, ਬਸ ਤਾਰ ਤੋਂ 50 ਕੁ ਮੀਟਰ ਰਹਿ ਗਿਆ, ਬਸ ਤਾਰ ਵੀ ਡਿੱਗ ਸਕਦੀ ਹੈ। ਸਾਨੂੰ ਕੋਈ ਵੀ ਸਹਾਇਤਾ ਨਹੀਂ ਮਿਲੀ ਕਿਸੇ ਤਰ੍ਹਾਂ ਦੀ ਵੀ, ਆ ਕੇ ਕੋਈ ਪ੍ਰਸ਼ਾਸਨ ਆ ਕੇ ਸਾਡੇ ਨਾਲ ਨਹੀਂ ਖੜਿਆ ਆ ਕੇ।
ਉਸ ਦਿਨ ਮੀਂਹ ਵਸਦੇ ਦੇ ਵਿੱਚ ਬਾਦਲ ਸਾਹਿਬ ਆਇਆ ਸੀ, ਜਸਵੀਰ ਬਾਦਲ। ਉਹ ਰਾਤ ਦੇ 8 ਵਜੇ ਇੱਥੇ ਆ ਤੇ ਲੋਕਾਂ ਦੇ ਨੇ ਸਹਾਰਾ ਲਿਆ, ਬੱਦਲ ਕੜਕਦੇ ਦੇ ਵਿੱਚ, ਬਾਰਿਸ਼ ਪੈਂਦੀ ਦੇ ਵਿੱਚ ਇੱਥੇ ਆ ਗਏ। ਫਿਰ ਵੀ ਆਂਹਦਾ ਸੀ, ਫਿਕਰ ਨਾ ਕਰੋ, ਪਾਣੀ ਲਹਿ ਗਿਆ, ਤੁਹਾਨੂੰ ਡੀਜ਼ਲ ਵੀ ਦਿਆਂ ਦਾ, ਬੀ ਵੀ ਦਿਆਂ ਦਾ, ਖਾਦ ਤੇਲ ਵੀ ਦਿਆਂ ਦਾ। ਪਰ ਉਹਦੀ ਸਰਕਾਰ ਨਹੀਂ, ਉਹ ਕੀ ਦੇ ਸਕਦਾ? ਉਹਦੇ ਕੋਲ ਕਿੰਨਾ ਕੁ ਕੁਛ ਹੈਗਾ ਸੀ, ਉਹ 1000 ਲੀਟਰ ਤੇ ਤੇਲ ਦੇ ਗਿਆ ਮੱਬੋਕੇ ਵਾਲੇ ਬੰਨ ਬੰਨੋ।
ਸਾਡੀ ਖੇਤੀ
ਸਾਡੀ ਖੇਤੀ ਨਹੀਂ ਰਹਿ ਗਈ ਤੇ ਅਸੀਂ ਤੇਲ ਨੂੰ ਕਰਾਂਗੇ ਵੀ ਕੀ?
ਉਧਰ ਦੇ ਗਿਆ।
ਸਾਡੀ ਖੇਤੀ ਲੁੜ੍ਹ ਗਈ ਸਾਰੀ। ਮੈਂ ਨਾ ਭਾਦਰੀ ਵੀ ਨਿਕਲੀਆਂ ਬਾਰਡਰ ਪੱਟੀ ਤੋਂ ਲੈ ਤੇ ਤੋੜ ਗਿਆ ਗੁਰਦਾਸਪੁਰ ਤੱਕ, ਕਿਹੜਾ ਮੀਂਹ ਨਹੀਂ ਵੇਖਿਆ, ਬੱਦਲ ਨਹੀਂ ਵੇਖਿਆ, ਕਾਲੀਆਂ ਰਾਤਾਂ ਨਹੀਂ ਵੇਖੀਆਂ, ਬੱਦਲੀਆਂ ਕੜਕੀਆਂ ਦੇ ਵਿੱਚ ਆਇਆ। ਉਹ ਸ਼ਾਬਾਸ਼ ਏ ਉਹਦੇ, ਕਿਹਨੇ ਗਰੀਬਾਂ ਦਾ ਸਹਾਰਾ ਲਿਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।